ਦੇ ਹੇਠਾਂ ਨੇ, ਕਿਉਂਕਿ ਲਿਖਿਆ ਹੋਇਆ ਆ ਕਿ ਦੇਖੋ, ਮੈਂ ਸ਼ੈਤਾਨ ਨੂੰ ਆਕਾਸ਼ ਤੋਂ ਬਿਜਲੀ ਦੀ ਨਿਆਈਂ ਧਰਤੀ ਤੇ ਡਿੱਗਾ ਡਿੱਠਾ। ਮੈਂ ਤੁਹਾਨੂੰ, ਕਲੀਸਿਆ ਨੂੰ ਸੱਪਾਂ ਤੇ ਠੋਇਆਂ ਨੇ ਲਤਾੜਨ ਦਾ ਔਰ ਵੈਰੀ ਸ਼ੈਤਾਨ ਦੀ ਸਾਰੀ ਤਾਕਤ ਤੇ ਅਧਿਕਾਰ ਦਿੱਤਾ ਹੈ। ਕੋਈ ਚੀਜ਼ ਤੁਹਾਡਾ ਨੁਕਸਾਨ ਨਹੀਂ ਕਰੇਗੀ। ਤੁਸੀਂ ਇਸ ਤੋਂ ਖੁਸ਼ ਨਾ ਹੋ ਕਿ ਭੂਤ ਤੁਹਾਡੇ ਵੱਸ ਵਿੱਚ ਨੇ। ਖੁਸ਼ ਇਸ ਤੋਂ ਹੋਵੋ ਕਿ ਜੀਵਨ ਦੀ ਪੁਸਤਕ ਵਿੱਚ ਤੁਹਾਡੇ ਨਾਮ ਲਿਖੇ ਗਏ ਨੇ, ਸਵਰਗ ਦੇ ਵਿੱਚ ਤੁਹਾਡੇ ਘਰ ਬਣ ਚੁੱਕੇ ਨੇ। ਇਸ ਵਾਸਤੇ ਐ ਸ਼ੈਤਾਨ, ਤੂੰ ਸੁਣ, ਤੂੰ ਯੀਸ਼ੂ ਮਸੀਹ ਦੇ ਨਾਮ ਵਿੱਚ ਹਾਰਿਆ ਹੋਇਆ ਆ ਔਰ ਸਾਡੇ ਪੈਰਾਂ ਦੇ ਥੱਲੇ ਹੈ, ਕਿਉਂਕਿ ਯੀਸ਼ੂ ਮਸੀਹ ਨੇ ਤੈਨੂੰ ਸਾਡੇ ਪੈਰਾਂ ਦੇ ਥੱਲੇ ਕਰ ਦਿੱਤਾ ਆ। ਇਸ ਵਾਸਤੇ ਕਮਾਂਡ ਕਰਦੀ ਆ, ਉਖੜ ਔਰ ਸਮੁੰਦਰ ਦੀ ਤਹਿ ਵਿੱਚ ਚਲਿਆ ਜਾ। ਜਿੰਨਾ ਲੜਾਈ ਝਗੜਾ, ਕਲੇਸ਼ ਦਾ ਆਤਮਾ, ਕਲੇਸ਼ ਦਾ ਆਤਮਾ, ਕ੍ਰੋਧ ਦਾ ਆਤਮਾ, ਉਖੜ ਤੇ ਸਮੁੰਦਰ ਦੀ ਤਹਿ ਵਿੱਚ ਚਲਿਆ ਜਾ ਮਸੀਹ ਯੀਸ਼ੂ ਦੇ ਨਾਮ ਵਿੱਚ। ਉਖੜ ਤੇ ਸਮੁੰਦਰ ਦੀ ਤਹਿ ਵਿੱਚ ਚਲਿਆ ਜਾ ਮਸੀਹ ਯੀਸ਼ੂ ਦੇ ਨਾਮ ਵਿੱਚ। ਉਖੜ ਤੇ ਸਮੁੰਦਰ ਦੀ ਤਹਿ ਵਿੱਚ ਚਲਿਆ ਜਾ ਮਸੀਹ ਯੀਸ਼ੂ ਦੇ ਨਾਮ ਵਿੱਚ। ਲੜਾਈ ਝਗੜੇ, ਕਲੇਸ਼ ਦਾ ਆਤਮਾ, ਜਾਦੂ ਟੂਣੇ ਦਾ ਆਤਮਾ, ਕਾਲੇ ਇਲਮ ਦਾ ਆਤਮਾ, ਕਮਾਂਡ ਕਰਦੀ ਆਂ, ਕਮਾਂਡ ਕਰਦੀ ਆਂ, ਉਖੜ ਜਾ, ਉਖੜ ਜਾ, ਉਖੜ ਜਾ, ਉਖੜ ਜਾ ਇਹਨਾਂ ਦੀਆਂ ਜ਼ਿੰਦਗੀਆਂ ਚੋਂ, ਉਖੜ ਜਾ, ਕਿਉਂਕਿ ਲਿਖਿਆ ਹੋਇਆ ਆ, ਮੇਰੇ ਲੋਕਾਂ ਤੇ ਕੋਈ ਜਾਦੂ ਨਹੀਂ ਚੱਲੇਗਾ, ਨਾ ਮੇਰੇ ਲੋਕਾਂ ਤੇ ਕੋਈ ਫਾਲ ਚੱਲੇਗੀ। ਐ ਸ਼ੈਤਾਨ, ਜਾਦੂ ਟੂਣੇ ਦੇ ਆਤਮਾ, ਕਾਲੇ ਇਲਮ ਦੇ ਆਤਮਾ, ਉਖੜ ਤੇ ਸਮੁੰਦਰ ਦੀ ਤਹਿ ਵਿੱਚ ਜਾ, ਸਮੁੰਦਰ ਦੀ ਤਹਿ ਵਿੱਚ ਚਲਿਆ ਜਾ, ਮਸੀਹ ਯੀਸ਼ੂ ਦੇ ਨਾਮ 'ਚ ਕਮਾਂਡ ਕਰਦੀ ਆਂ। ਪਵਿੱਤਰ ਆਤਮਾ ਜੀ, ਇੱਕ ਇੱਕ ਨੂੰ ਛੂ ਲਓ। ਪਵਿੱਤਰ ਆਤਮਾ ਜੀ, ਇੱਕ ਇੱਕ ਨੂੰ ਛੂ ਲਓ। ਪਵਿੱਤਰ ਆਤਮਾ ਜੀ, ਇੱਕ ਇੱਕ ਨੂੰ ਛੂ ਲਓ। ਅੱਜ ਹਰ ਬੰਧਨ ਟੁੱਟ ਰਿਹਾ ਹੈ, ਹਰ ਸਰਾਪ ਟੁੱਟ ਰਿਹਾ ਹੈ। ਚੰਗਿਆਈ ਅੱਜ ਤੁਹਾਡੀ ਹੈ, ਅੱਜ ਛੁਟਕਾਰਾ ਤੁਹਾਡਾ ਆ, ਅੱਜ ਚੰਗਿਆਈ ਤੁਹਾਡੀ ਹੈ, ਅੱਜ ਛੁਟਕਾਰਾ ਹੈ ਤੁਹਾਡਾ, ਛੁਟਕਾਰਾ ਹੈ ਤੁਹਾਡਾ। ਆਪਣੀ ਚੰਗਿਆਈ ਨੂੰ ਰਿਸੀਵ ਕਰੋ, ਚੰਗਿਆਈ ਨੂੰ ਰਿਸੀਵ ਕਰੋ। ਸਾਰੇ ਅਧਰੰਗ ਨੂੰ ਮੈਂ ਕਮਾਂਡ ਕਰਦੀ ਹਾਂ, ਉਖੜ ਤੇ ਸਮੁੰਦਰ ਦੀ ਤਹਿ ਵਿੱਚ ਚਲਿਆ ਜਾ ਮਸੀਹ ਯੀਸ਼ੂ ਦੇ ਨਾਮ ਵਿੱਚ, ਕਿਉਂਕਿ ਲਿਖਿਆ ਹੈ, ਯੀਸ਼ੂ ਮਸੀਹ ਦੇ ਕੋੜੇ ਖਾਣ ਨਾਲ ਇਹ ਕਲੀਸਿਆ ਚੰਗੀ ਹੋ ਚੁੱਕੀ ਹੈ। ਆਤਮਾ, ਐ ਮਿਰਗੀ ਦਾ ਆਤਮਾ, ਉਖੜ ਇਹਨਾਂ ਦੇ ਘਰਾਂ ਚੋਂ, ਉਖੜ ਇਹਨਾਂ ਦੇ ਸ਼ਰੀਰਾਂ ਚੋਂ, ਆ ਸਮੁੰਦਰ ਦੀ ਤਹਿ ਵਿੱਚ ਚਲਿਆ ਜਾ, ਮਸੀਹ ਯੀਸ਼ੂ ਦੇ ਨਾਮ 'ਚ ਕਮਾਂਡ ਕਰਦੀ ਹਾਂ, ਉਖੜ ਜਾ। ਜਿੰਨੀਆਂ ਪੇਟ ਦੇ ਰਿਲੇਟਡ ਬਿਮਾਰੀਆਂ ਨੇ, ਪੇਟ ਦੇ ਰਿਲੇਟਡ ਬਿਮਾਰੀਆਂ ਨੇ, ਉਖੜ ਰਹੀਆਂ ਨੇ ਯੀਸ਼ੂ ਮਸੀਹ ਦੇ ਨਾਮ 'ਚ, ਉਖੜ ਰਹੀਆਂ ਨੇ ਯੀਸ਼ੂ ਮਸੀਹ ਦੇ ਨਾਮ 'ਚ, ਉਖੜ ਰਹੀਆਂ ਨੇ ਯੀਸ਼ੂ ਮਸੀਹ ਦੇ ਨਾਮ 'ਚ, ਉਖੜ ਰਹੀਆਂ ਨੇ ਪੇਟ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ। ਪੇਟ ਦਾ ਅਲਸਰ ਜਾ ਰਿਹਾ ਯੀਸ਼ੂ ਮਸੀਹ ਦੇ ਨਾਮ 'ਚ। ਪੇਟ ਦਾ ਅਲਸਰ ਜਾ ਰਿਹਾ ਯੀਸ਼ੂ ਮਸੀਹ ਦੇ ਨਾਮ 'ਚ। ਪੇਟ ਚੋਂ ਅਲਸਰ ਜਾ ਰਿਹਾ ਯੀਸ਼ੂ ਮਸੀਹ ਦੇ ਨਾਮ 'ਚ। ਪੇਟ ਦੀਆਂ ਆਂਤੜੀਆਂ 'ਚ ਜੋ ਸਵੈਲਿੰਗ ਹੈ, ਉਹ ਜਾ ਰਹੀ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਰਸੌਲੀਆਂ, ਗੱਠਾਂ, ਕੈਂਸਰ, ਕਮਾਂਡ ਕਰਦੀ ਆਂ, ਉਖੜ ਮਸੀਹ ਯੀਸ਼ੂ ਦੇ ਨਾਮ ਵਿੱਚ ਔਰ ਸਮੁੰਦਰ ਦੀ ਤਹਿ ਚਲਿਆ ਜਾ। ਇਹ ਕੈਂਸਰ ਦਾ ਆਤਮਾ, ਕੈਂਸਰ ਦਾ ਆਤਮਾ, ਤੂੰ ਹਾਰਿਆ ਹੋਇਆ ਹੈ, ਤੂੰ ਹਾਰਿਆ ਹੋਇਆ ਹੈ, ਤੂੰ ਹਾਰਿਆ ਹੋਇਆ ਹੈ, ਤੂੰ ਹਾਰਿਆ ਹੋਇਆ ਹੈ, ਤੂੰ ਹਾਰਿਆ ਹੋਇਆ ਹੈ। ਮੈਂ ਤੈਨੂੰ ਕਮਾਂਡ ਕਰਦੀ ਹਾਂ, ਉਖੜ ਤੇ ਸਮੁੰਦਰ ਦੀ ਤਹਿ 'ਚ ਚਲਿਆ ਜਾ ਮਸੀਹ ਯੀਸ਼ੂ ਦੇ ਨਾਮ ਵਿੱਚ।
ਸਾਰਾ ਸਰਵਾਈਕਲ ਦਾ ਆਤਮਾ, ਸ਼ੂਗਰ ਦਾ ਆਤਮਾ, ਕਮਾਂਡ ਕਰਦੀ ਆਂ ਤੈਨੂੰ ਮੈਂ ਯੀਸ਼ੂ ਮਸੀਹ ਦੇ ਨਾਂ 'ਚ, ਉਖੜ ਤੇ ਸਮੁੰਦਰ ਦੀ ਤਹਿ ਵਿੱਚ ਚਲਿਆ ਜਾ ਮਸੀਹ ਯੀਸ਼ੂ ਦੇ ਨਾਂ ਵਿੱਚ। ਕਿਉਂਕਿ ਲਿਖਿਆ ਹੋਇਆ ਆ ਕਿ ਯੀਸ਼ੂ ਮਸੀਹ ਦੇ ਕੋੜੇ ਖਾਣ ਨਾਲ ਇਹ ਕਲੀਸਿਆ ਚੰਗੀ ਹੋ ਚੁੱਕੀ ਹੈ। ਐ ਸ਼ੂਗਰ ਦੇ ਆਤਮਾ, ਐ ਸ਼ੂਗਰ ਦੇ ਆਤਮਾ, ਸਰਵਾਈਕਲ ਦੇ ਆਤਮਾ, ਕਮਾਂਡ ਕਰਦੀ ਆਂ ਉਖੜ ਜਾ, ਕਮਾਂਡ ਕਰਦੀ ਆਂ ਉਖੜ ਜਾ, ਕਮਾਂਡ ਕਰਦੀ ਆਂ ਉਖੜ, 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 ਉਖੜ ਤੇ ਸਮੁੰਦਰ ਦੀ ਤਹਿ 'ਚ ਚਲਿਆ ਜਾ ਮਸੀਹ ਯੀਸ਼ੂ ਦੇ ਨਾਂ 'ਚ। ਮੈਂ ਤੈਨੂੰ ਕਮਾਂਡ ਕਰਦੀ ਆਂ, ਕਿਉਂਕਿ ਲਿਖਿਆ ਹੋਇਆ ਆ, ਯਹੋਵਾ ਤਾਂ ਇਹ ਆਖਦਾ ਹੈ ਕਿ ਮੈਂ ਇਸ ਕਲੀਸਿਆ ਦੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹਾਂ। ਮੈਂ ਇਸ ਕਲੀਸਿਆ ਨੂੰ ਸਾਰੇ ਇਹਨਾਂ ਦੇ ਰੋਗਾਂ ਤੋਂ ਅੱਜ ਚੰਗਾ ਕਰਦਾ ਹਾਂ। ਮੈਂ ਇਸ ਕਲੀਸਿਆ ਨੂੰ ਇਹਨਾਂ ਦੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹਾਂ। ਮੈਂ ਅੱਜ ਇਹਨਾਂ ਨੂੰ ਹਰ ਉਸ ਟੋਏ ਵਿੱਚੋਂ ਬਾਹਰ ਕੱਢਦਾ, ਜਿਸ ਟੋਏ ਵਿੱਚ ਇਹ ਚਿਰ ਦੇ ਡਿੱਗੇ ਹੋਏ ਨੇ, ਉਹ ਟੋਏ ਚੋਂ ਮੈਂ ਬਾਹਰ ਕੱਢਦਾ। ਯਹੋਵਾ ਦਾ ਸ਼ਬਦ ਹੈ, ਯਹੋਵਾ ਦਾ ਸ਼ਬਦ ਹੈ, ਯਹੋਵਾ ਦਾ ਸ਼ਬਦ ਹੈ, ਯਹੋਵਾ ਦਾ ਸ਼ਬਦ ਹੈ ਕਿ ਮੈਂ ਉਸ ਟੋਏ ਚੋਂ ਤੁਹਾਨੂੰ ਅੱਜ ਨਿਸਤਾਰਾ ਦੇਣਾ। ਗਰੀਬੀ ਦੇ ਟੋਏ ਵਿੱਚੋਂ, ਕਰਜ਼ੇ ਦੇ ਟੋਏ ਵਿੱਚੋਂ, ਬੇਵਸੀ ਦੇ ਟੋਏ ਚੋਂ, ਲਾਚਾਰੀ ਦੇ ਟੋਏ ਚੋਂ, ਲੜਾਈ ਝਗੜੇ ਕਲੇਸ਼ ਦੇ ਟੋਏ ਚੋਂ, ਵਿਭਚਾਰ ਦੇ ਟੋਏ ਚੋਂ, ਜਨਾਕਾਰੀ ਦੇ ਟੋਏ ਚੋਂ, ਨਸ਼ੇ ਦੇ ਟੋਏ ਵਿੱਚੋਂ ਅੱਜ ਰਿਸੀਵ ਕਰ ਲਓ, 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 ਰਿਸੀਵ ਕਰੋ, ਰਿਸੀਵ ਕਰੋ, ਰਿਸੀਵ ਕਰੋ, ਰਿਸੀਵ ਕਰੋ, ਰਿਸੀਵ ਕਰੋ। ਪਰਮੇਸ਼ਰ ਦਾ ਹੱਥ ਤੁਹਾਨੂੰ ਉਸ ਟੋਏ ਚੋਂ ਬਾਹਰ ਕੱਢ ਰਿਹਾ ਹੈ। ਅੱਜ ਭਾਵੇਂ ਕਿਸੇ ਵੀ ਮੁਸ਼ਕਲ ਨੂੰ ਤੁਸੀਂ ਲੈ ਕੇ ਆਏ ਹੋ, ਕਿੱਦਾਂ ਦੇ ਵੀ ਤੁਹਾਡੇ ਹਾਲਾਤ ਕਿਉਂ ਨਹੀਂ ਗੇ, ਉਹ ਸਭ ਕੁਝ ਚੇਂਜ ਹੋਣ ਜਾ ਰਿਹਾ ਹੈ, ਸਭ ਕੁਝ ਬਦਲਣ ਜਾ ਰਿਹਾ ਹੈ। ਤੁਸੀਂ ਆਪਣੀਆਂ ਅੱਖਾਂ ਨਾਲ ਵੇਖੋਗੇ, ਤੁਸੀਂ ਆਪ ਆਪ ਵੇਖੋਗੇ ਆਪਣੀਆਂ ਅੱਖਾਂ ਦੇ ਨਾਲ। ਤੁਹਾਡੇ ਸ਼ਰੀਰਾਂ ਦੇ ਵਿੱਚੋਂ ਬਿਮਾਰੀਆਂ ਜਾ ਰਹੀਆਂ ਨੇ, ਦਰਦਾਂ ਜਾ ਰਹੀਆਂ ਨੇ, ਬਿਮਾਰੀਆਂ ਨਿਕਲ ਰਹੀਆਂ ਨੇ, ਬਿਮਾਰੀਆਂ ਨਿਕਲ ਰਹੀਆਂ ਨੇ, ਕਿਉਂਕਿ ਯਹੋਵਾ ਕਹਿੰਦਾ ਕਿ ਮੈਂ ਬਿਮਾਰੀ ਦੇ ਟੋਏ ਚੋਂ ਤੁਹਾਨੂੰ ਨਿਸਤਾਰਾ ਦੇਣਾ ਵਾਂ। ਯਹੋਵਾ ਕਹਿੰਦਾ ਕਿ ਬਿਮਾਰੀ ਦੇ ਟੋਏ ਚੋਂ ਮੈਂ ਨਿਸਤਾਰਾ ਦੇਣਾ ਤੁਹਾਨੂੰ, ਕਿਉਂਕਿ ਮੈਂ ਚੰਗਾ ਕਰਨ ਵਾਲਾ ਤੁਹਾਡਾ ਪਰਮੇਸ਼ਵਰ ਹਾਂ। ਕਿਉਂਕਿ ਯੀਸ਼ੂ ਮਸੀਹ ਦੇ ਕੋੜੇ ਖਾਣ ਨਾਲ ਤੁਸੀਂ ਚੰਗੇ ਹੋ ਚੁੱਕੇ ਹੋ, ਕਿਉਂਕਿ ਯੀਸ਼ੂ ਮਸੀਹ ਨੇ 2000 ਸਾਲ ਪਹਿਲੇ ਤੁਹਾਡੀ ਚੰਗਿਆਈ ਦਾ ਸਾਰਾ ਇੰਤਜ਼ਾਮ ਕਰ ਦਿੱਤਾ ਆ। ਇਸ ਵਾਸਤੇ ਤੁਸੀਂ ਬਿਮਾਰ ਨਹੀਂ ਹੋ, ਤੁਸੀਂ ਚੰਗੇ ਹੋ ਚੁੱਕੇ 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 ਹੋ। ਕਲੀਸਿਆ ਚੰਗੀ ਹੋ ਚੁੱਕੀ ਹੈ, ਕਲੀਸਿਆ ਤੰਦਰੁਸਤ ਹੋ ਚੁੱਕੀ ਹੈ, ਕਿਉਂਕਿ ਯਹੋਵਾ ਤਾਂ ਇਹ ਆਖਦਾ ਹੈ, ਮੈਂ ਚਰਚ ਦੇ ਉੱਤੇ ਤੰਦਰੁਸਤੀ ਬਹਾਲ ਕਰ ਦੇਵਾਂਗਾ। ਮੈਂ ਕਲੀਸਿਆ ਦੇ ਉੱਤੇ ਚੰਗਿਆਈ ਨੂੰ ਬਹਾਲ ਕਰ ਦੇਣਾ। ਚੰਗਿਆਈ ਤੁਹਾਡੇ ਉੱਤੇ ਆ ਰਹੀ ਹੈ, ਚੰਗਿਆਈ ਤੁਹਾਡੇ ਤੇ ਆ ਰਹੀ ਹੈ, ਚੰਗਿਆਈ ਤੁਹਾਡੇ ਸ਼ਰੀਰਾਂ 'ਚ ਆ ਰਹੀ ਹੈ। ਚੰਗਿਆਈ ਦਾ ਆਤਮਾ, ਪਵਿੱਤਰ ਆਤਮਾ, ਚੰਗਿਆਈ ਦਾ ਆਤਮਾ ਤੁਹਾਨੂੰ ਛੂ ਰਿਹਾ ਹੈ। ਤੁਸੀਂ ਛੂਏ ਜਾ ਰਹੇ ਹੋ, ਤੁਸੀਂ ਛੂਏ ਜਾ ਰਹੇ ਹੋ। ਚੰਗਿਆਈ ਦਾ ਆਤਮਾ ਤੁਹਾਨੂੰ ਛੂ ਰਿਹਾ ਹੈ, ਪਵਿੱਤਰ ਆਤਮਾ ਤੁਹਾਨੂੰ ਛੂ ਰਿਹਾ ਹੈ, ਛੂ ਰਿਹਾ, ਛੂ ਰਿਹਾ, ਛੂ ਰਿਹਾ ਪਵਿੱਤਰ ਆਤਮਾ। ਹਾਲੇਲੂਇਆ।